ਇਕੱਲੇ ਆਪਣੀਆਂ ਪਸੰਦ ਕਰਦੇ ਆ। ਤੇ ਆਹ ਪਾਵਰ ਦੀ ਫਿਟਿੰਗ ਅੱਗੇ ਸਾਰੀ ਆ ਗਈ। ਠੀਕ ਆ ਦੋਸਤੋ, ਗੇਅਰ ਡਬਲ ਕਲੱਚ ਆ ਟਰੈਕਟਰ ਨੂੰ। ਸ਼ੋਅ ਬਹੁਤ ਸਾਫ਼ ਆ ਟਰੈਕਟਰ ਦੀ, ਜਿਨ੍ਹਾਂ ਨੇ ਸ਼ੋਅ ਲੈਣੀ ਆ, ਜਿਨ੍ਹਾਂ ਨੇ ਇੰਜਣ ਵੀ ਲੈਣੇ, ਇੰਜਣ ਵਾਲੇ ਵੀ ਸੰਪਰਕ ਕਰ ਸਕਦੇ ਆ। ਬੰਪਰ ਜਿਹੜੇ ਆਉਂਦੇ ਆ ਕੰਪਨੀ ਵੱਲੋਂ ਜਾਂ ਪੁਰਾਣੇ ਜਿਹੜੇ ਬੰਪਰ ਹੁੰਦੇ ਆ, ਸਿੰਪਲ ਬੰਪਰ ਹੀ ਹੁੰਦੇ ਆ। ਬੰਪਰ ਵਗੈਰਾ ਤਾਂ ਤੁਹਾਨੂੰ ਆਪਦੇ ਮੋਡੀਫਿਕੇਸ਼ਨ ਵਾਸਤੇ ਘੋੜਾ ਬੰਪਰ ਲੈਣੇ ਪੈਂਦੇ ਆ। ਆ ਜਾਓ ਇੱਧਰੋਂ, ਪਾਵਰ ਦੀ ਫਿਟਿੰਗ ਵੀ ਤੁਹਾਨੂੰ ਦਿਖਾ ਦਈਏ ਪਾਵਰ ਦਾ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਟਰੈਕਟਰ ਮੋਡੀਫਾਈ ਅੱਜ ਕੱਲ੍ਹ ਫੋਰਡ ਬਹੁਤ ਹੋਣ ਡਏ ਆ। ਤੇ ਸਟਾਰਟਿੰਗ 'ਚ ਦੋਸਤਾਂ ਨੂੰ ਬੇਨਤੀ ਆ ਤੇ ਚੈਨਲ ਨੂੰ ਫੋਲੋ ਕਰ ਲਓ, ਪੇਜ ਸਬਸਕ੍ਰਾਈਬ ਕਰ ਲਓ। ਫਾਰਮ ਟਰੈਕ ਦੇ ਵਿੱਚ ਸਾਰੀ ਜਾਣਕਾਰੀ ਤੁਹਾਨੂੰ ਪਾਵਰ ਸਟੀਅਰਿੰਗ ਦੀ, ਡਬਲ ਕਲੱਚ ਦੀ ਔਰ ਤੇਲ ਬ੍ਰੇਕਾਂ ਦੀ ਇਨਫੋਰਮੇਸ਼ਨ ਸਾਰੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲੂਗੀ। ਪੂਰੀ ਡਿਟੇਲਡ ਵੀਡੀਓ ਆ। ਤੇ ਹੱਥ ਬੰਨ੍ਹ ਕੇ ਬੇਨਤੀ ਆ ਦੋਸਤੋ, ਚੈਨਲ ਨੂੰ ਜਰੂਰ ਫੋਲੋ ਕਰ ਲਿਆ ਕਰੋ। ਵੀਡੀਓ ਸਾਰੇ ਭਰਾ ਇੰਨੇ ਪਿਆਰ ਨਾਲ ਦੇਖਦੇ ਆ। ਤੇ ਪਲੀਜ਼ ਕੋਈ ਵੀ ਤੁਹਾਡੀ ਇਨਕੁਆਇਰੀ ਹੈ, ਕੋਈ ਵੀ ਤੁਸੀਂ ਪੁੱਛਣਾ ਹੁੰਦਾ ਵੀਰੇ, WhatsApp ਕਰ ਦਿਆ ਕਰੋ। ਦਿਨੇ ਕੰਮਕਾਰ ਲੱਗੇ ਹੋਈਦਾ, ਸਾਰੇ ਮਿੱਤਰ ਪਿਆਰੇ ਜਿਹੜੇ ਆਏ ਹੁੰਦੇ ਉਹਨਾਂ ਨੂੰ ਵੀ ਮਿਲਣਾ ਹੁੰਦਾ ਤੇ ਕੰਮਕਾਰ ਵੀ ਕਰਨੇ ਹੁੰਦੇ, ਇਸ ਕਰਕੇ ਫੋਨ ਨਹੀਂ ਜ਼ਿਆਦਾ ਅਟੈਂਡ ਹੁੰਦਾ। ਤੇ ਇਕੱਲੇ ਬੰਦੇ ਆਪਾਂ ਕੰਮ ਵਾਲੇ, ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਕਈ ਵਾਰ ਬੇਨਤੀ ਕਰੀ ਆ। ਤੇ ਸਾਰੇ ਜ਼ਿਮੀਂਦਾਰ ਭਰਾਵਾਂ ਦਾ ਧੰਨਵਾਦ ਆ, ਖਾਸ ਕਰਕੇ NRI ਭਰਾਵਾਂ ਦਾ ਧੰਨਵਾਦ ਆ ਜਿਹੜੇ ਵੀਡੀਓ ਦੇਖਦੇ ਆ। ਤੇ ਆਜੋ ਸਾਰੀ ਅੱਗੇ ਤੁਹਾਨੂੰ ਡਿਟੇਲ ਦਿਖਾਉਂਦੇ ਆ, ਆਪਾਂ ਜ਼ਿਆਦਾ ਟਾਈਮ ਨਹੀਂ ਖਰਾਬ ਕਰਦੇ। ਨੰਬਰ ਸਾਰਿਆਂ ਨੂੰ ਆਪਾਂ ਬੋਲ ਕੇ ਵੀ ਦੱਸ ਦਿੰਦੇ ਆ, ਅੱਗੇ ਸਕਰੀਨ ਤੇ ਵੀ ਤੁਹਾਨੂੰ ਥੱਲੇ ਚੱਲਦਾ ਆਊਗਾ ਨੰਬਰ 9814504323 ਤੇ 93162 00582। WhatsApp ਤੁਸੀਂ ਕਿਸੇ ਵੀ ਟਾਈਮ ਕਰ ਸਕਦੇ ਹੋ, ਕੋਈ ਵੀ ਤੁਹਾਡਾ ਸਵਾਲ ਆ ਤੁਹਾਨੂੰ ਜਵਾਬ ਜ਼ਰੂਰ ਮਿਲੂਗਾ। ਟਾਈਮ ਥੋੜ੍ਹਾ ਅੱਗਾ ਪਿੱਛਾ ਜ਼ਰੂਰ ਹੋ ਸਕਦਾ ਤੇ ਕਈ ਵਾਰ ਕੰਮ ਕਾਰ ਕਰਕੇ ਨਹੀਂ ਟਾਈਮ ਲੱਗਦਾ ਰਿਪਲਾਈ ਦਾ। ਤੇ ਆਜੋ ਸਾਰੀ ਤੁਹਾਨੂੰ ਫਾਰਮ ਟਰੈਕ ਦੀ ਡਿਟੇਲ ਦਿਖਾਉਂਦੇ ਆ। ਦਿਖਾਓ ਜੀ ਅੱਗੇ, ਮੈਂ ਤੁਹਾਨੂੰ ਕੈਮਰੇ ਦੇ ਵਿੱਚ ਸਾਰਾ ਤੁਹਾਨੂੰ ਦਿਖਾ ਦਿੰਦਾ। ਤੇ ਸੁਪਰ ਮੈਕਸ ਟਰੈਕਟਰ ਆ, ਤੇਲ ਬ੍ਰੇਕਾਂ ਦੇ ਵਿੱਚ ਭਰਾ ਕਹਿੰਦੇ ਹੁੰਦੇ ਆ, ਬਾਈ ਜੀ ਕਿੱਥੋਂ ਚੇਂਜ ਕਰੀਏ, ਕਿੱਥੋਂ ਨਾ ਚੇਂਜ ਕਰੀਏ। ਆਹ ਸਿਸਟਮ ਆ। ਪਹਿਲੀ ਗੱਲ ਤਾਂ ਸਾਈਡ ਡਿਸਟ੍ਰੀਬਿਊਟਰ ਆ ਗਿਆ ਤੇਲ ਬ੍ਰੇਕ ਦੇ ਨਾਲ। ਇਹਦੇ ਨਾਲ ਫਾਇਦਾ ਕੀ ਹੋ ਜਾਂਦਾ, ਫਿਟਿੰਗ ਸਾਰੀ ਤੁਹਾਨੂੰ ਬਣੀ ਬਣਾਈ ਮਿਲ ਜਾਂਦੀ ਹੈ ਸਾਈਡ ਡਿਸਟ੍ਰੀਬਿਊਟਰ ਦੀ। ਸਾਡੇ ਇੱਥੇ ਜਿੰਨੇ ਵੀ ਡਿਸਟ੍ਰੀਬਿਊਟਰ ਸੇਲ ਵਗੈਰਾ ਹੁੰਦੇ ਆ, ਉਹਨਾਂ ਦੇ ਨਾਲ ਤੁਹਾਨੂੰ ਆਹ ਫਿਟਿੰਗ ਪਾਈਪਾਂ ਪੂਈਪਾਂ ਦੀ ਆਪ ਸਾਰੀ ਅਰੇਂਜ ਕਰਨੀ ਪੈਂਦੀ ਆ, ਸਿਰਫ ਡਿਸਟ੍ਰੀਬਿਊਟਰ ਹੀ ਮਿਲਦੇ ਆ। ਬਾਕੀ ਫਿਟਿੰਗ ਸਾਰੀ ਤੁਹਾਨੂੰ ਪ੍ਰੋਪਰ ਬਣਾਉਣੀ ਪੈਣੀ ਆ, ਜਿਨ੍ਹਾਂ ਭਰਾਵਾਂ ਦੇ ਵੀ ਸ਼ੌਂਕ ਆ ਜਿਨ੍ਹਾਂ ਨੂੰ ਡਿਸਟ੍ਰੀਬਿਊਟਰ ਲਾਉਣ ਦਾ। ਤੇ ਦੋ ਤਰ੍ਹਾਂ ਦੀਆਂ ਆਪਸ਼ਨਾਂ ਹੁੰਦੀਆਂ, ਜਾਂ ਤਾਂ ਤੁਸੀਂ ਇੱਥੋਂ ਖੁਲ੍ਹਾ ਕੇ ਲੈ ਸਕਦੇ ਹੋ, ਕਈ ਭਰਾਵਾਂ ਨੇ ਗੇਅਰ ਨਹੀਂ ਚੇਂਜ ਕਰਨੇ, ਉਹ ਤਾਂ ਆਪਣਾ ਆਹ ਪਾਰਟ ਤੋਂ ਗੇਅਰ ਤੋਂ ਅੱਗੇ ਅੱਗੇ ਲੈ ਸਕਦੇ ਆ। ਮੰਨ ਲਓ ਗੇਅਰ ਤੋਂ ਪਿੱਛੇ ਪਿੱਛੇ ਤੁਸੀਂ ਖੁਲ੍ਹਾ ਲਿਆ, ਉਹਦੇ ਵਿੱਚ ਲਿਫਟ ਆ ਗਈ, ਟਿਊਬਾਂ ਆ ਗਈਆਂ, ਕਰਾਊਨ ਪਿਨੀਅਨ ਆ ਗਿਆ, ਇਹਦੇ ਵਿੱਚ ਹਾਂਡੀ ਨਵੇਂ ਮਾਡਲ ਦੀ ਆ ਗਈ ਤੇ ਇੱਕ ਐਕਸਲ ਨਵੇਂ ਮਾਡਲ ਦੇ ਆ ਗਏ, ਸਾਰੇ ਰਿਮ ਨਵੇਂ ਮਾਡਲ ਦੇ ਆ ਗਏ। ਇਹਦੇ ਵਿੱਚ ਨਵੇਂ ਮਾਡਲਾਂ ਦੇ ਵਿੱਚ ਹਾਂਡੀ ਦਾ ਫਰਕ ਆ ਗਿਆ ਵੀ ਆ ਜਿਹੜੀ ਐਂਗਲ ਟਾਈਪ ਹੁੱਕ ਪੈ ਜਾਂਦੀ ਇਹਨੂੰ, ਆਪਣੀ ਹੁੱਕ ਦੇ ਵਿੱਚ ਦਿੱਕਤ ਨਹੀਂ ਆਉਂਦੀ, ਕੱਲ੍ਹ ਨੂੰ ਕਿਸੇ ਵੀ ਤਰ੍ਹਾਂ ਦੀ ਹੁੱਕ ਬਣਾਉਣੀ ਆਪਾਂ ਤੇ ਉਹ ਚੀਜ਼ ਬਣ ਜਾਂਦੀ ਆ। ਬ੍ਰੇਕਾਂ ਸੀਲਡ ਆ ਸਾਰੀਆਂ, ਹਾਲੇ ਤੱਕ ਖੁੱਲੀਆਂ ਨਹੀਂ ਟਰੈਕਟਰ ਦੀਆਂ। ਸਟੈਬਲਾਈਜ਼ਰ ਵਗੈਰਾ, ਲਿੰਕਾਂ ਨਵੇਂ ਟਰੈਕਟਰਾਂ ਦੇ ਵੀ ਜ਼ਿਆਦਾਤਰ ਤੁਹਾਨੂੰ ਜ਼ਿਆਦਾ ਖਰਾਬ ਹੀ ਮਿਲਣਗੀਆਂ। ਲਿੰਕਾਂ ਦੀ ਅਸੀਂ ਜ਼ਿਆਦਾ ਨਵੀਆਂ ਹੀ ਰੈਫਰੈਂਸ ਕਰੀਦੇ ਵੀ ਤੁਸੀਂ ਨਵੀਆਂ ਹੀ ਤੇ ਪਾਓ। ਟਰੈਕਟਰਾਂ ਨਾਲ ਬਹੁਤ ਘੱਟ ਲਿੰਕਾਂ ਆਉਂਦੀਆਂ, ਡਿਮਾਂਡ ਬਹੁਤ ਜ਼ਿਆਦਾ ਤੇ ਆਉਂਦੀਆਂ ਬਹੁਤ ਘੱਟ ਆ। ਆਹ ਗੁਟਕੇ ਦੇਖੋ ਕੰਪਨੀ ਦੇ ਹੀ ਨਾਲ ਆ ਗਏ ਥੱਲੇ, ਜਿਨ੍ਹਾਂ ਭਰਾਵਾਂ ਨੇ ਟਾਇਰ ਵੱਡੇ ਪਾਉਣੇ ਆ, ਇਹ ਕੰਪਨੀ ਨੇ ਥੱਲੇ ਇਹਨਾਂ ਦੇ ਸਪੇਸਰ ਪਾਏ ਹੋਏ ਆ, ਟਾਇਰ ਜਿਹੜੇ ਮਰਗਾੜ ਨਾਲ ਟੱਚ ਨਾ ਹੋਣ। ਠੀਕ ਹੈ ਜੀ। ਪਿੱਛੋਂ ਤਾਂ ਆਹ ਫਿਟਿੰਗ ਆ ਗਈ, PTO ਵਗੈਰਾ ਨਾਲ ਆ ਗਈ, ਡੰਡੇ ਵਾਲੀ ਹੁੱਕ ਵਗੈਰਾ ਤੁਹਾਡੀ ਨਾਲ ਆ ਗਈ। ਮਰਗਾੜ ਕਈ ਭਰਾ ਇਹ ਲੈਣਾ ਪਸੰਦ ਕਰਦੇ ਆ ਸਿੰਪਲ, ਤੇ ਕਈ ਭਰਾ ਜਿਹੜੇ ਆ ਕਲਾਸਿਕ ਵਾਲੇ ਮਰਗਾੜ ਲੈਣਾ ਪਸੰਦ ਕਰਦੇ ਆ। ਤੇ ਅੱਗਿਓਂ ਪਾਵਰ ਦੀ ਫਿਟਿੰਗ ਆ ਗਈ ਸਾਰੀ, ਕਲੱਚ ਡਬਲ ਆ ਗਿਆ ਇਹਦੇ ਵਿੱਚ। ਠੀਕ ਆ ਜੀ, PTO liver ਆ ਗਿਆ। ਤੇ ਦੋਨਾਂ ਦਾ ਕੰਪੀਟੀਸ਼ਨ ਚੱਲਣ ਦਿਆ, EPI ਕੋਈ ਪਸੰਦ ਕਰਦਾ, ਕੋਈ ਤੇਲ ਬ੍ਰੇਕਾਂ ਪਸੰਦ ਕਰਦਾ। ਇਹਦੀ ਡਿਮਾਂਡ EPI ਨਾਲੋਂ ਵੀ ਜ਼ਿਆਦਾ ਹੈ ਇਸ ਟਾਈਮ ਅੱਜ ਦੀ ਡੇਟ ਦੇ ਵਿੱਚ ਇਹਨਾਂ ਬ੍ਰੇਕਾਂ ਦੀ। ਕਿਉਂ? ਇਹ ਫੋਰਡ ਨੂੰ ਜ਼ਿਆਦਾ ਲੱਗ ਜਾਂਦੀਆਂ। EPI ਜਦੋਂ ਆਪਾਂ ਲਾ ਦਿੰਦੇ ਆ, ਫਿਰ ਉਹ ਫੋਰਡ ਪਿੱਛੋਂ ਰਹਿੰਦਾ ਹੀ ਨਹੀਂ, ਟਰੈਕਟਰ ਸਾਰਾ ਚੇਂਜ ਹੀ ਹੋ ਜਾਂਦਾ। ਤੇ ਅੱਗੇ ਆ ਜਾਓ ਜੀ, ਕਲਸਟਰ ਮੀਟਰ ਆ ਗਿਆ ਤੇ ਪਾਵਰ ਦੀ ਫਿਟਿੰਗ ਆ ਪਰਲੇ ਪਾਸੇ ਦਿਖਾਉਣਾ ਤੁਹਾਨੂੰ। ਜੈਕ ਪਾਈਪਾਂ ਦੇ ਇੱਧਰ ਆ ਗਏ, ਇਹਦੇ ਵਿੱਚ ਆ ਡਬਲ ਪੰਪ ਆ ਗਿਆ, ਜਿਵੇਂ ਕਿ ਪੰਪ ਡਬਲ ਆ ਟਰੈਕਟਰ ਨੂੰ। ਸ਼ੋਅ ਬਹੁਤ ਸਾਫ਼ ਆ ਟਰੈਕਟਰ ਦੀ, ਜਿਨ੍ਹਾਂ ਨੇ ਸ਼ੋਅ ਲੈਣੀ ਆ, ਜਿਨ੍ਹਾਂ ਨੇ ਇੰਜਣ ਵੀ ਲੈਣੇ, ਇੰਜਣ ਵਾਲੇ ਵੀ ਸੰਪਰਕ ਕਰ ਸਕਦੇ ਆ। ਬੰਪਰ ਜਿਹੜੇ ਆਉਂਦੇ ਆ ਕੰਪਨੀ ਵੱਲੋਂ ਜਾਂ ਪੁਰਾਣੇ ਜਿਹੜੇ ਬੰਪਰ ਹੁੰਦੇ ਆ, ਸਿੰਪਲ ਬੰਪਰ ਹੀ ਹੁੰਦੇ ਆ। ਬੰਪਰ ਵਗੈਰਾ ਤਾਂ ਤੁਹਾਨੂੰ ਆਪਦੇ ਮੋਡੀਫਿਕੇਸ਼ਨ ਵਾਸਤੇ ਘੋੜਾ ਬੰਪਰ ਲੈਣੇ ਪੈਂਦੇ ਆ। ਆ ਜਾਓ ਇੱਧਰੋਂ ਪਾਵਰ ਦੀ ਫਿਟਿੰਗ ਵੀ ਤੁਹਾਨੂੰ ਦਿਖਾ ਦਈਏ। ਪਾਵਰ ਦਾ ਰੋਜ਼ ਹੀ ਆਪਾਂ ਵੀਡੀਓ ਕਰਨ ਦੇ ਆ। ਆਹ ਜਿਹੜਾ ਸਟੈਂਡ ਹੋ ਗਿਆ ਸਭ ਤੋਂ ਪਹਿਲਾਂ, ਇਹਦੇ ਉੱਪਰ ਇੱਕ ਰਾਡ ਹੋ ਗਈ ਸਟੀਅਰਿੰਗ ਵਾਲੀ, ਸਟੀਅਰਿੰਗ ਵੀਲ ਹੋ ਗਿਆ ਜਿਹੋ ਜਿਹਾ ਤੁਸੀਂ ਆਪਣੀ ਮਨਪਸੰਦ ਦਾ ਕਰਦੇ ਆ। ਆਹ ਜੈਕਾਂ ਦੀਆਂ ਪਾਈਪਾਂ ਆ ਗਈਆਂ। ਕਿਸੇ ਕਿਸੇ ਵਾਰੀ ਤਾਂ ਕੋਈ ਇਕੱਲੀਆਂ ਇਕੱਠੀਆਂ ਕਢਾਉਣਾ ਪਸੰਦ ਕਰਦਾ, ਕਈ ਇਕੱਲੇ ਇਕੱਲੇ ਆਪਣੀਆਂ ਪਸੰਦ ਕਰਦੇ ਆ। ਤੇ ਆਹ ਪਾਵਰ ਦੀ ਫਿਟਿੰਗ ਅੱਗੇ ਸਾਰੀ ਆ ਗਈ।
ਠੀਕ ਆ ਦੋਸਤੋ, ਗੇਅਰ ਡਬਲ ਕਲੱਚ ਆ। ਵੀਡੀਓ ਚਲਦੀ ਚਲਦੀ ਲਾਈਕ ਸ਼ੇਅਰ ਤੇ ਕਰ ਦਿਆ ਕਰੋ ਬਾਈ ਸਾਹਿਬ, ਸਾਰੇ ਭਰਾਵਾਂ ਨੂੰ ਬੇਨਤੀ ਆ। ਚੈਨਲ ਸਬਸਕ੍ਰਾਈਬ ਦਾ ਕੋਈ ਪੈਸਾ ਨਹੀਂ, ਤੁਸੀਂ ਵੀਡੀਓ ਦੇਖ ਦਿੰਦੇ ਆ ਪਰ ਸਬਸਕ੍ਰਾਈਬ ਨਹੀਂ ਚੈਨਲ ਕਰਦੇ ਭਰਾ, ਜ਼ਰੂਰ ਮੇਰੇ ਵੀਰੋ। ਆਹ ਦੇਖੋ, ਇਹਦੀ ਫਿਟਿੰਗ ਆ ਗਈ ਤੁਹਾਡੀ ਓਰੀਜਨਲ ਆਪਣੀ ਟੈਂਕੀ ਦੀ ਪਾਵਰ ਦੀ। ਤੇ ਕਈ ਜਿੱਥੇ ਵੀ ਤੁਹਾਡੀ ਸੈਟਿੰਗ ਆ, ਤੁਸੀਂ ਪਾਈਪ ਛੋਟੇ ਵੱਡੇ ਕਰਕੇ ਟੈਂਕੀ ਆਪਣੀ ਆਪਣੇ ਹਿਸਾਬ ਨਾਲ ਜਿੱਥੇ ਵੀ ਤੁਸੀਂ ਕਰਨੀ ਹੈ ਕਰ ਸਕਦੇ ਹੋ। ਜਿੰਨੇ ਵੀ ਟਰੈਕਟਰ ਤੁਸੀਂ ਪਾਵਰ ਦੇਖੋਗੇ, ਕਿਸੇ ਦੀ ਵੀ ਸੇਮ ਨਹੀਂ ਟੈਂਕੀ, ਤੁਹਾਨੂੰ ਇੱਕ ਜਗ੍ਹਾ ਤੇ ਨਹੀਂ ਮਿਲੂਗੀ। ਉਹ ਮਿਸਤਰੀ ਦੇ ਹੱਥ ਹੁੰਦਾ, ਕੋਈ ਕਿੱਥੇ ਸੈਟਿੰਗ ਕਰ ਲੈਂਦੇ ਆ, ਕੋਈ ਕਿੱਥੇ ਸੈਟਿੰਗ ਕਰ ਲੈਂਦੇ ਆ। ਤੇ ਜੇ ਵੀਡੀਓ ਚੰਗੀ ਲੱਗੇ ਦੋਸਤੋ ਵਧੀਆ, ਤੇ ਬਾਈ ਜੀ ਚੈਨਲ ਫੋਲੋ ਕਰ ਲਓ। ਤੇ ਆਜੋ, ਇੱਕ ਹੋਰ ਨਵੀਂ ਇਨਫੋਰਮੇਸ਼ਨ ਜੇ ਕੋਈ ਹੋਈ ਤੁਹਾਨੂੰ ਉਹ ਵੀ ਆਪਾਂ ਐਡ ਔਨ ਕਰ ਦਾਂਗੇ। ਤੇ ਆ ਟਰੈਕਟਰ ਸਾਰੇ ਦੀ ਨਿਗਾਹ ਮਰਾ ਦਈਏ ਤੁਹਾਨੂੰ। ਤੇ ਵੀਡੀਓ ਕਰਦੇ ਆ ਦੋਸਤੋ ਇੱਥੇ ਹੀ ਸਮਾਪਤ ਜੀ, ਧੰਨਵਾਦ ਜੀ। ਮਾਡਲ ਦੇ ਆ ਗਏ ਸਾਰੇ ਰਿਮ, ਨਵੇਂ ਮਾਡਲ ਦੇ ਆ ਗਏ। ਇਹਦੇ ਵਿੱਚ ਨਵੇਂ ਮਾਡਲਾਂ ਦੇ ਵਿੱਚ ਹਾਂਡੀ ਦਾ ਫਰਕ ਆ ਗਿਆ ਵੀ ਆ ਜਿਹੜੀ ਐਂਗਲ ਟਾਈਪ ਹੁੱਕ ਪੈ ਜਾਂਦੀ ਇਹਨੂੰ, ਆਪਣੀ ਹੁੱਕ ਦੇ ਵਿੱਚ ਦਿੱਕਤ ਨਹੀਂ ਆਉਂਦੀ। ਕੱਲ੍ਹ ਨੂੰ ਕਿਸੇ ਵੀ ਤਰ੍ਹਾਂ ਦੀ ਹੁੱਕ ਬਣਾਉਣੀ ਆਪਾਂ ਤੇ ਪਾਈਪਾਂ ਦੀ ਆਪ ਸਾਰੀ ਅਰੇਂਜ ਕਰਨੀ ਪੈਂਦੀ ਆ, ਸਿਰਫ ਡਿਸਟ੍ਰੀਬਿਊਟਰ ਹੀ ਮਿਲਦੇ ਆ, ਬਾਕੀ ਫਿਟਿੰਗ ਸਾਰੀ ਤੁਹਾਨੂੰ ਪ੍ਰੋਪਰ ਬਣਾਉਣੀ ਪੈਣੀ ਆ। ਜਿਨ੍ਹਾਂ ਭਰਾਵਾਂ ਦੇ ਵੀ ਸ਼ੌਂਕ ਆ ਜਿਨ੍ਹਾਂ ਨੂੰ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਟਰੈਕਟਰ ਮੋਡੀਫਾਈ ਅੱਜ ਕੱਲ੍ਹ ਫੋਰਡ ਬਹੁਤ ਹੋਣ ਦੇ ਆ, ਤੇ ਸਟਾਰਟਿੰਗ 'ਚ ਦੋਸਤਾਂ ਨੂੰ ਬੇਨਤੀ ਆ ਤੇ ਚੈਨਲ ਨੂੰ ਫੋਲੋ ਕਰ ਲਓ, ਪੇਜ ਸਬਸਕ੍ਰਾਈਬ ਕਰ ਲਓ। ਫਾਰਮ ਟਰੈਕ ਦੇ ਵਿੱਚ ਸਾਰੀ ਜਾਣਕਾਰੀ ਤੁਹਾਨੂੰ ਪਾਵਰ ਸਟੀਅਰਿੰਗ ਦੀ, ਡਬਲ ਕਲੱਚ ਦੀ ਔਰ ਤੇਲ ਬ੍ਰੇਕਾਂ ਦੀ ਇਨਫੋਰਮੇਸ਼ਨ ਸਾਰੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲੂਗੀ। ਪੂਰੀ ਡਿਟੇਲਡ ਵੀਡੀਓ ਆ। ਤੇ ਹੱਥ ਬੰਨ੍ਹ ਕੇ ਬੇਨਤੀ ਆ ਦੋਸਤੋ, ਚੈਨਲ ਨੂੰ ਜਰੂਰ ਫੋਲੋ ਕਰ ਲਿਆ ਕਰੋ। ਵੀਡੀਓ ਸਾਰੇ ਭਰਾ ਇੰਨੇ ਪਿਆਰ ਨਾਲ ਦੇਖਦੇ ਆ। ਤੇ ਪਲੀਜ਼ ਕੋਈ ਵੀ ਤੁਹਾਡੀ ਇਨਕੁਆਇਰੀ ਹੈ, ਕੋਈ ਵੀ ਤੁਸੀਂ ਪੁੱਛਣਾ ਹੁੰਦਾ ਵੀਰੇ, WhatsApp ਕਰ ਦਿਆ ਕਰੋ। ਦਿਨੇ ਕੰਮ ਕਾਰ ਲੱਗੇ ਹੋਈਦਾ, ਸਾਰੇ ਮਿੱਤਰ ਪਿਆਰੇ ਜਿਹੜੇ ਆਏ ਹੁੰਦੇ ਉਹਨਾਂ ਨੂੰ ਵੀ ਮਿਲਣਾ ਹੁੰਦਾ ਤੇ ਕੰਮ ਕਾਰ ਵੀ ਕਰਨੇ ਹੁੰਦੇ, ਇਸ ਕਰਕੇ ਫੋਨ ਨਹੀਂ ਜ਼ਿਆਦਾ ਅਟੈਂਡ ਹੁੰਦਾ। ਤੇ ਇਕੱਲੇ ਬੰਦੇ ਆਪਾਂ ਕੰਮ ਵਾਲੇ, ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਕਈ ਵਾਰ ਬੇਨਤੀ ਕਰੀ ਆ। ਤੇ ਸਾਰੇ ਜ਼ਿਮੀਂਦਾਰ ਭਰਾਵਾਂ ਦਾ ਧੰਨਵਾਦ ਆ, ਖਾਸ ਕਰਕੇ NRI ਭਰਾਵਾਂ ਦਾ ਧੰਨਵਾਦ ਆ ਜਿਹੜੇ ਵੀਡੀਓ ਦੇਖਦੇ ਆ। ਤੇ ਆਜੋ ਸਾਰੀ ਅੱਗੇ ਤੁਹਾਨੂੰ ਡਿਟੇਲ ਦਿਖਾਉਂਦੇ ਆ, ਆਪਾਂ ਜ਼ਿਆਦਾ ਟਾਈਮ ਨਹੀਂ ਖਰਾਬ ਕਰਦੇ। ਨੰਬਰ ਸਾਰਿਆਂ ਨੂੰ ਆਪਾਂ ਬੋਲ ਕੇ ਵੀ ਦੱਸ ਦਿੰਦੇ ਹਾਂ, ਅੱਗੇ ਸਕਰੀਨ ਤੇ ਵੀ ਤੁਹਾਨੂੰ ਥੱਲੇ ਚੱਲਦਾ ਆਊਗਾ ਨੰਬਰ 9814504323 ਤੇ 9316200582। WhatsApp ਤੁਸੀਂ ਕਿਸੇ ਵੀ ਟਾਈਮ ਕਰ ਸਕਦੇ ਹੋ, ਕੋਈ ਵੀ ਤੁਹਾਡਾ ਸਵਾਲ ਆ ਤੁਹਾਨੂੰ ਜਵਾਬ ਜ਼ਰੂਰ ਮਿਲੂਗਾ। ਟਾਈਮ ਥੋੜ੍ਹਾ ਅੱਗਾ ਪਿੱਛਾ ਜ਼ਰੂਰ ਹੋ ਸਕਦਾ ਤੇ ਕਈ ਵਾਰ ਕੰਮ ਕਾਰ ਕਰਕੇ ਨਹੀਂ ਟਾਈਮ ਲੱਗਦਾ ਰਿਪਲਾਈ ਦਾ। ਤੇ ਆਜੋ ਸਾਰੀ ਤੁਹਾਨੂੰ ਫਾਰਮ ਟਰੈਕ ਦੀ ਡਿਟੇਲ ਦਿਖਾਉਂਦੇ ਆ। ਦਿਖਾਓ ਜੀ ਅੱਗੇ, ਮੈਂ ਤੁਹਾਨੂੰ ਕੈਮਰੇ ਦੇ ਵਿੱਚ ਸਾਰਾ ਤੁਹਾਨੂੰ ਦਿਖਾ ਦਿੰਦਾ। ਤੇ ਸੁਪਰ ਮੈਕਸ ਟਰੈਕਟਰ ਆ। ਤੇਲ ਬ੍ਰੇਕਾਂ ਦੇ ਵਿੱਚ ਭਰਾ ਕਹਿੰਦੇ ਹੁੰਦੇ ਆ ਬਾਈ ਜੀ ਕਿੱਥੋਂ ਚੇਂਜ ਕਰੀਏ, ਕਿੱਥੋਂ ਨਾ ਚੇਂਜ ਕਰੀਏ। ਆਹ ਸਿਸਟਮ ਆ। ਪਹਿਲੀ ਗੱਲ ਤਾਂ ਸਾਈਡ ਡਿਸਟ੍ਰੀਬਿਊਟਰ ਆ ਗਿਆ ਤੇਲ ਬ੍ਰੇਕ ਦੇ ਨਾਲ। ਇਹਦੇ ਨਾਲ ਫਾਇਦਾ ਕੀ ਹੋ ਜਾਂਦਾ, ਫਿਟਿੰਗ ਸਾਰੀ ਤੁਹਾਨੂੰ ਬਣੀ ਬਣਾਈ ਮਿਲ ਜਾਂਦੀ ਹੈ ਸਾਈਡ ਡਿਸਟ੍ਰੀਬਿਊਟਰ ਦੀ। ਸਾਡੇ ਇੱਥੇ ਜਿੰਨੇ ਵੀ ਡਿਸਟ੍ਰੀਬਿਊਟਰ ਸੇਲ ਵਗੈਰਾ ਹੁੰਦੇ ਆ, ਉਹਨਾਂ ਦੇ ਨਾਲ ਤੁਹਾਨੂੰ ਆਹ ਫਿਟਿੰਗ ਪਾਈਪਾਂ ਪੂਈਪਾਂ ਦੀ ਆਪ ਸਾਰੀ ਅਰੇਂਜ ਕਰਨੀ ਪੈਂਦੀ ਆ, ਸਿਰਫ ਡਿਸਟ੍ਰੀਬਿਊਟਰ ਹੀ ਮਿਲਦੇ ਆ, ਬਾਕੀ ਫਿਟਿੰਗ ਸਾਰੀ ਤੁਹਾਨੂੰ ਪ੍ਰੋਪਰ ਬਣਾਉਣੀ ਪੈਣੀ ਆ। ਜਿਨ੍ਹਾਂ ਭਰਾਵਾਂ ਦੇ ਵੀ ਸ਼ੌਂਕ ਆ ਜਿਨ੍ਹਾਂ ਨੂੰ ਡਿਸਟ੍ਰੀਬਿਊਟਰ ਲਾਉਣ ਦਾ, ਤੇ ਦੋ ਤਰ੍ਹਾਂ ਦੀਆਂ ਆਪਸ਼ਨਾਂ ਹੁੰਦੀਆਂ, ਜਾਂ ਤਾਂ ਤੁਸੀਂ ਇੱਥੋਂ ਖੁਲ੍ਹਾ ਕੇ ਲੈ ਸਕਦੇ ਹੋ, ਕਈ ਭਰਾਵਾਂ ਨੇ ਗੇਅਰ ਨਹੀਂ ਚੇਂਜ ਕਰਨੇ, ਉਹ ਤਾਂ ਆਪਣਾ ਆਹ ਪਾਰਟ ਤੋਂ, ਗੇਅਰ ਤੋਂ ਅੱਗੇ ਅੱਗੇ ਲੈ ਸਕਦੇ ਆ। ਮੰਨ ਲਓ ਗੇਅਰ ਤੋਂ ਪਿੱਛੇ ਪਿੱਛੇ ਤੁਸੀਂ ਘੁਲਾ ਲਿਆ, ਉਹਦੇ ਵਿੱਚ ਲਿਫਟ ਆ ਗਈ, ਟਿਊਬਾਂ ਆ ਗਈਆਂ, ਕਰਾਊਨ ਪਿਨੀਅਨ ਆ ਗਿਆ, ਇਹਦੇ ਵਿੱਚ ਹਾਂਡੀ ਨਵੇਂ ਮਾਡਲ ਦੀ ਆ ਗਈ ਤੇ ਇੱਕ ਐਕਸਲ ਨਵੇਂ ਮਾਡਲ ਦੇ ਆ ਗਏ, ਸਾਰੇ ਰਿਮ ਨਵੇਂ ਮਾਡਲ ਦੇ ਆ ਗਏ। ਇਹਦੇ ਵਿੱਚ ਨਵੇਂ ਮਾਡਲਾਂ ਦੇ ਵਿੱਚ ਹਾਂਡੀ ਦਾ ਫਰਕ ਆ ਗਿਆ ਵੀ ਆ ਜਿਹੜੀ ਐਂਗਲ ਟਾਈਪ ਹੁੱਕ ਪੈ ਜਾਂਦੀ ਇਹਨੂੰ, ਆਪਣੀ ਹੁੱਕ ਦੇ ਵਿੱਚ ਦਿੱਕਤ ਨਹੀਂ ਆਉਂਦੀ। ਕੱਲ੍ਹ ਨੂੰ ਕਿਸੇ ਵੀ ਤਰ੍ਹਾਂ ਦੀ ਹੁੱਕ ਬਣਾਉਣੀ ਆਪਾਂ ਤੇ ਉਹ ਚੀਜ਼ ਬਣ ਜਾਂਦੀ ਆ। ਬ੍ਰੇਕਾਂ ਸੀਲਡ ਆ ਸਾਰੀਆਂ, ਹਾਲੇ ਤੱਕ ਖੁੱਲੀਆਂ ਨਹੀਂ ਟਰੈਕਟਰ ਦੀਆਂ। ਸਟੈਬਲਾਈਜ਼ਰ ਵਗੈਰਾ, ਲਿੰਕਾਂ ਨਵੇਂ ਟਰੈਕਟਰਾਂ ਦੇ ਵੀ ਜ਼ਿਆਦਾਤਰ ਤੁਹਾਨੂੰ ਜ਼ਿਆਦਾ ਖਰਾਬ ਹੀ ਮਿਲਣਗੀਆਂ। ਲਿੰਕਾਂ ਦੀ ਅਸੀਂ ਜ਼ਿਆਦਾ ਨਵੀਆਂ ਹੀ ਰੈਫਰੈਂਸ ਕਰੀਦੇ ਵੀ ਤੁਸੀਂ ਨਵੀਆਂ ਹੀ ਤੇ ਪਾਓ। ਟਰੈਕਟਰਾਂ ਨਾਲ ਬਹੁਤ ਘੱਟ ਲਿੰਕਾਂ ਆਉਂਦੀਆਂ, ਡਿਮਾਂਡ ਬਹੁਤ ਜ਼ਿਆਦਾ ਤੇ ਆਉਂਦੀਆਂ ਬਹੁਤ ਘੱਟ ਆ। ਆਹ ਗੁਟਕੇ ਦੇਖੋ, ਕੰਪਨੀ ਦੇ ਹੀ ਨਾਲ ਆ ਗਏ ਥੱਲੇ। ਜਿਨ੍ਹਾਂ ਭਰਾਵਾਂ ਨੇ ਟਾਇਰ ਵੱਡੇ ਪਾਉਣੇ ਆ, ਇਹ ਕੰਪਨੀ ਨੇ ਥੱਲੇ ਇਹਨਾਂ ਦੇ ਸਪੇਸਰ ਪਾਏ ਹੋਏ ਆ, ਟਾਇਰ ਜਿਹੜੇ ਮਡਗਾਰਡ ਨਾਲ ਟੱਚ ਨਾ ਹੋਣ। ਠੀਕ ਹੈ ਜੀ। ਪਿੱਛੋਂ ਤਾਂ ਆਹ ਫਿਟਿੰਗ ਆ ਗਈ, PTO ਵਗੈਰਾ ਨਾਲ ਆ ਗਈ, ਡੰਡੇ ਵਾਲੀ ਹੁੱਕ ਵਗੈਰਾ ਤੁਹਾਡੀ ਨਾਲ ਆ ਗਈ। ਮਡਗਾਰਡ ਕਈ ਭਰਾ ਇਹ ਲੈਣਾ ਪਸੰਦ ਕਰਦੇ ਆ ਸਿੰਪਲ, ਤੇ ਕਈ ਭਰਾ ਜਿਹੜੇ ਆ ਕਲਾਸਿਕ ਵਾਲੇ ਮਡਗਾਰਡ ਲੈਣਾ ਪਸੰਦ ਕਰਦੇ ਆ। ਤੇ ਅੱਗਿਓਂ ਪਾਵਰ ਦੀ ਫਿਟਿੰਗ ਆ ਗਈ ਸਾਰੀ, ਕਲੱਚ ਡਬਲ ਆ ਗਿਆ ਇਹਦੇ ਵਿੱਚ। ਠੀਕ ਆ ਜੀ, PTO liver ਆ ਗਿਆ। ਤੇ ਦੋਨਾਂ ਦਾ ਕੰਪੀਟੀਸ਼ਨ ਚੱਲਣ ਡਿਆ। EPI ਕੋਈ ਪਸੰਦ ਕਰਦਾ, ਕੋਈ ਤੇਲ ਬ੍ਰੇਕਾਂ ਪਸੰਦ ਕਰਦਾ। ਇਹਦੀ ਡਿਮਾਂਡ EPI ਨਾਲੋਂ ਵੀ ਜ਼ਿਆਦਾ ਹੈ ਇਸ ਟਾਈਮ ਅੱਜ ਦੀ ਡੇਟ ਦੇ ਵਿੱਚ ਇਹਨਾਂ ਬ੍ਰੇਕਾਂ ਦੀ। ਕਿਉਂ? ਇਹ ਫੋਰਡ ਨੂੰ ਜ਼ਿਆਦਾ ਲੱਗ ਜਾਂਦੀਆਂ। EPI ਜਦੋਂ ਆਪਾਂ ਲਾ ਦਿੰਦੇ ਆ, ਫਿਰ ਉਹ ਫੋਰਡ ਪਿੱਛੋਂ ਰਹਿੰਦਾ ਹੀ ਨਹੀਂ, ਟਰੈਕਟਰ ਸਾਰਾ ਚੇਂਜ ਹੀ ਹੋ ਜਾਂਦਾ। ਤੇ ਅੱਗੇ ਆ ਜਾਓ ਜੀ, ਕਲਸਟਰ ਮੀਟਰ ਆ ਗਿਆ ਤੇ ਪਾਵਰ ਦੀ ਫਿਟਿੰਗ ਆ ਪਰਲੇ ਪਾਸੇ ਦਿਖਾਉਣਾ ਤੁਹਾਨੂੰ। ਜੈਕ ਪਾਈਪਾਂ ਦੇ ਇੱਧਰ ਆ ਗਏ, ਇਹਦੇ ਵਿੱਚ ਡਬਲ ਪੰਪ ਆ ਗਿਆ, ਜਿਵੇਂ ਕਿ ਪੰਪ ਡਬਲ ਆ ਟਰੈਕਟਰ ਨੂੰ। ਸ਼ੋਅ ਬਹੁਤ ਸਾਫ਼ ਆ ਟਰੈਕਟਰ ਦੀ, ਜਿਨ੍ਹਾਂ ਨੇ ਸ਼ੋਅ ਲੈਣੀ ਆ, ਜਿਨ੍ਹਾਂ ਨੇ ਇੰਜਣ ਵੀ ਲੈਣੇ, ਇੰਜਣ ਵਾਲੇ ਵੀ ਸੰਪਰਕ ਕਰ ਸਕਦੇ ਆ। ਬੰਪਰ ਜਿਹੜੇ ਆਉਂਦੇ ਆ ਕੰਪਨੀ ਵੱਲੋਂ ਜਾਂ ਪੁਰਾਣੇ ਜਿਹੜੇ ਬੰਪਰ ਹੁੰਦੇ ਆ, ਸਿੰਪਲ ਬੰਪਰ ਹੀ ਹੁੰਦੇ ਆ। ਬੰਪਰ ਵਗੈਰਾ ਤਾਂ ਤੁਹਾਨੂੰ ਆਪਦੇ ਮੋਡੀਫਿਕੇਸ਼ਨ ਵਾਸਤੇ ਘੋੜਾ ਬੰਪਰ ਲੈਣੇ ਪੈਂਦੇ ਆ। ਆ ਜਾਓ ਇੱਧਰੋਂ ਪਾਵਰ ਦੀ ਫਿਟਿੰਗ ਵੀ ਤੁਹਾਨੂੰ ਦਿਖਾ ਦਈਏ। ਪਾਵਰ ਦਾ ਰੋਜ਼ ਹੀ ਆਪਾਂ ਵੀਡੀਓ ਕਰਨ ਦੇ ਆ। ਆਹ ਜਿਹੜਾ ਸਟੈਂਡ ਹੋ ਗਿਆ ਸਭ ਤੋਂ ਪਹਿਲਾਂ, ਇਹਦੇ ਉੱਪਰ ਇੱਕ ਰਾਡ ਹੋ ਗਈ ਸਟੀਅਰਿੰਗ ਵਾਲੀ, ਸਟੀਅਰਿੰਗ ਵੀਲ ਹੋ ਗਿਆ, ਜਿਹੋ ਜਿਹਾ ਤੁਸੀਂ ਆਪਣੀ ਮਨਪਸੰਦ ਦਾ ਕਰਦੇ ਆ। ਆਹ ਜੈਕਾਂ ਦੀਆਂ ਪਾਈਪਾਂ ਆ ਗਈਆਂ। ਕਿਸੇ ਕਿਸੇ ਵਾਰੀ ਤਾਂ ਕੋਈ ਇਕੱਲੀਆਂ ਇਕੱਠੀਆਂ ਕਢਾਉਣਾ ਪਸੰਦ ਕਰਦਾ, ਕਈ ਇਕੱਲੇ ਇਕੱਲੇ ਆਪਣੀਆਂ ਪਸੰਦ ਕਰਦੇ ਆ। ਤੇ ਆਹ ਪਾਵਰ ਦੀ ਫਿਟਿੰਗ ਅੱਗੇ ਸਾਰੀ ਆ ਗਈ। ਠੀਕ ਆ ਦੋਸਤੋ, ਗੇਅਰ ਡਬਲ ਕਲੱਚ ਆ। ਵੀਡੀਓ ਚਲਦੀ ਚਲਦੀ ਲਾਈਕ ਸ਼ੇਅਰ ਤੇ ਕਰ ਦਿਆ ਕਰੋ ਬਾਈ ਸਾਹਿਬ, ਸਾਰੇ ਭਰਾਵਾਂ ਨੂੰ ਬੇਨਤੀ ਆ। ਚੈਨਲ ਸਬਸਕ੍ਰਾਈਬ ਦਾ ਕੋਈ ਪੈਸਾ ਨਹੀਂ, ਤੁਸੀਂ ਵੀਡੀਓ ਦੇਖ ਦਿੰਦੇ ਆ ਪਰ ਸਬਸਕ੍ਰਾਈਬ ਨਹੀਂ ਚੈਨਲ ਕਰਦੇ ਭਰਾ, ਜ਼ਰੂਰ ਮੇਰੇ ਵੀਰੋ। ਆਹ ਦੇਖੋ, ਇਹਦੀ ਫਿਟਿੰਗ ਆ ਗਈ ਤੁਹਾਡੀ ਓਰੀਜਨਲ ਆਪਣੀ ਟੈਂਕੀ ਦੀ ਪਾਵਰ ਦੀ। ਤੇ ਕਈ ਜਿੱਥੇ ਵੀ ਤੁਹਾਡੀ ਸੈਟਿੰਗ ਆ, ਤੁਸੀਂ ਪਾਈਪ ਛੋਟੇ ਵੱਡੇ ਕਰਕੇ ਟੈਂਕੀ ਆਪਣੀ ਆਪਣੇ ਹਿਸਾਬ ਨਾਲ ਜਿੱਥੇ ਵੀ ਤੁਸੀਂ ਕਰਨੀ ਹੈ ਕਰ ਸਕਦੇ ਹੋ। ਜਿੰਨੇ ਵੀ ਟਰੈਕਟਰ ਤੁਸੀਂ ਪਾਵਰ ਦੇਖੋਗੇ, ਕਿਸੇ ਦੀ ਵੀ ਸੇਮ ਨਹੀਂ ਟੈਂਕੀ, ਤੁਹਾਨੂੰ ਇੱਕ ਜਗ੍ਹਾ ਤੇ ਨਹੀਂ ਮਿਲੂਗੀ। ਉਹ ਮਿਸਤਰੀ ਦੇ ਹੱਥ ਹੁੰਦਾ, ਕੋਈ ਕਿੱਥੇ ਸੈਟਿੰਗ ਕਰ ਲੈਂਦੇ ਆ, ਕੋਈ ਕਿੱਥੇ ਸੈਟਿੰਗ ਕਰ ਲੈਂਦੇ ਆ। ਤੇ ਜੇ ਵੀਡੀਓ ਚੰਗੀ ਲੱਗੇ ਦੋਸਤੋ, ਵਧੀਆ, ਤੇ ਬਾਈ ਜੀ ਚੈਨਲ ਫੋਲੋ ਕਰ ਲਓ। ਤੇ ਆਜੋ, ਇੱਕ ਹੋਰ ਨਵੀਂ ਇਨਫੋਰਮੇਸ਼ਨ ਜੇ ਕੋਈ ਹੋਈ ਤੁਹਾਨੂੰ ਉਹ ਵੀ ਆਪਾਂ ਐਡ ਔਨ ਕਰ ਦਾਂਗੇ। ਤੇ ਆ ਟਰੈਕਟਰ ਸਾਰੇ ਦੀ ਨਿਗਾਹ ਮਰਾ ਦਈਏ ਤੁਹਾਨੂੰ।
ਤੇ ਵੀਡੀਓ ਕਰਦੇ ਆ ਦੋਸਤੋ ਇੱਥੇ ਹੀ ਸਮਾਪਤ ਜੀ, ਧੰਨਵਾਦ ਜੀ। ਇੰਸਟਾਗ੍ਰਾਮ ਤੇ ਵੀ ਆ, ਫੇਸਬੁੱਕ ਤੇ ਵੀ ਆ। ਤੇ ਮੇਰਾ ਨਾਮ ਆ ਸੰਦੀਪ ਸਿੰਘ, ਤੁਸੀਂ ਦੇਖ ਰਹੇ ਹੋ bhalwan tractor patiala। ਤੇ ਦੋਸਤੋ, ਜੇ ਵੀਡੀਓ ਚੰਗੀਆਂ ਲੱਗਦੀਆਂ ਤਾਂ ਜਰੂਰ ਸਬਸਕ੍ਰਾਈਬ ਕਰਿਓ ਚੈਨਲ ਫੇਸਬੁੱਕ, ਇੰਸਟਾਗ੍ਰਾਮ ਔਰ YouTube ਤੇ। ਧੰਨਵਾਦ ਜੀ।